ਆਈ ਟਵੰਟੀ ਬਲੀਨੋ, ਬਲੀਨੋ, ਨਹੀਂ ਨਹੀਂ, ਆਈ ਟਵੰਟੀ, ਆਈ ਟਵੰਟੀ ਕੋਈ ਵਿੱਚ ਹੈਗਾ ਕੋਈ ਕੋਈ।
ਵਿਜੇ, ਉੱਧਰ ਜਾਓ, ਅੱਗੇ ਨਾ ਜਾਓ।
ਭਾਜੀ, ਰੱਸਾ ਵੇਖ ਲਿਓ ਧਿਆਨ ਨਾਲ ਭਾਈ, ਟੁੱਟ ਜਾਣਾ, ਟੁੱਟ ਜਾਣਾ, ਧਿਆਨ ਨਾਲ। ਲਾਗੇ ਕਰ, ਲਾਗੇ ਕਰ ਲੈ, ਲਾਗੇ ਕਰ ਲੈ, ਬਸ
ਰੱਸਾ ਗਿਆ ਬਾਈ, ਰੱਸਾ।
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ।
ਰੱਸਾ ਗਿਆ।
ਰੱਸਾ ਗਿਆ, ਗਿਆ, ਬਾਰੀ ਗਈ, ਦੇਖਿਓ, ਦੇਖਿਓ।
ਥੱਲੇ ਕਰ ਦੇ।
ਬੰਦ ਡਾਊਨ ਕਰ।
ਰੁਕ ਰੁਕ ਭਾਈ, ਇੱਕ ਮਿੰਟ।
ਕੋਈ ਥਾਣੇ ਚੱਲੀ ਹੁਣ ਗਈ ਹੁਣ ਕਿੱਥੇ ਜਾਣੀ ਹੈ? ਆ ਮੋਟਰਸਾਈਕਲ ਕਿੱਦਾਂ ਕਰੋ। ਕੋਈ ਥਾਣੇ ਚੱਲੀ ਹੁਣ ਚੱਲੇ।
ਕੱਢ ਮੇਰਾ ਵੀਰ ਯਾਰ ਮੋਟਰਸਾਈਕਲ।
ਅ, ਬੜਾ ਮੰਦਭਾਗਾ ਹਾਦਸਾ ਹੈ ਜੀ ਇਹ। ਤੇ ਅ, ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ ਦੀ, ਉਹ ਬਾਠ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇੱਧਰਲੇ ਪਾਸੇ ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਇੱਕ ਕਾਰ ਆ, ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਹੈ ਡਿੱਗ ਗਈ ਹੈ। ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ, ਫਾਰਮ ਵੀ ਹੈਗੇ ਇੱਥੇ, ਡੇਰੇ ਵੀ ਆ, ਉਹ ਵੀ ਪਹੁੰਚੇ ਆ। ਜਦੋਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ਏਐਸਆਈ ਤੈਨਾਤ ਆ।
ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਜ਼ਿਆ- ਕਾਫੀ ਜ਼ਿਆਦਾ ਸੀ, ਕਾਰ ਜਿਹੜੀ ਉਹ ਡਰੋਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ ਅਠਾਰਾਂ ਸਾਲ ਦੀ ਆ ਤੇ ਦੋਨੋਂ ਬਾਪ ਤੇ ਬੇਟੀ ਆ। ਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ, ਉਹ ਉਹਨਾਂ ਦੀ ਹਾਲਤ ਕਿਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਿਆ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਅ, ਅ, ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਚਲਾ ਕੌਣ ਰਿਹਾ ਸੀ?
ਫਾਦਰ ਉਹਦੇ ਚਲਾ ਰਹੇ ਸੀ, ਫਾਦਰ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਸਵੇਰ ਦੀ?
ਸਵੇਰੇ ਤਕਰੀਬਨ ਦਸ, ਸਾਢੇ ਨੌ, ਸਾਢੇ ਨੌ, ਦਸ ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਜਿਹੜੀ ਹੈਗੀ ਆ, ਘਟਨਾ ਵਾਪਰੀ ਹੈ ਜੀ।
ਸਰ, ਉਹ ਪਤਾ ਲੱਗਿਆ ਕਿ ਬਟਾਲੇ ਤੋਂ ਜਾ ਰਹੇ ਸੀਗੇ, ਲੇਕਿਨ ਉਹ ਬਾਠ
ਇਹ ਕਿਹਨਾਂ ਦੇ ਰਿਸ਼ਤੇਦਾਰ ਹੈਗੇ, ਇੱਥੇ ਨਜ਼ਦੀਕ ਹੀ ਪਿੰਡ ਆ। ਇਹ ਕਿਹਨਾਂ ਦੇ ਰਿਸ਼ਤੇਦਾਰ ਆ, ਇਹਨਾਂ ਦੀ ਬੇਸਿਕਲੀ ਲੜਕੀ ਦੀ ਮਾਸੀ ਆ, ਇੱਥੇ ਰਹਿੰਦੀ ਨਜ਼ਦੀਕ। ਉਹਨਾਂ ਦੇ ਪਾਸ ਲੜਕੀ ਆਈ ਹੋਈ ਸੀ ਕੁਝ ਦਿਨ ਤੋਂ ਰਹਿਣ ਵਾਸਤੇ। ਤੇ ਬਾਠ ਸਾਹਿਬ ਜਿਹੜੇ ਹੈਗੇ ਆ ਸਾਡੇ ਬੜੇ ਪਠਾਨਕੋਟ ਦੇ ਪ੍ਰਸਿੱਧ ਇਤਿਹਾਸਕ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਹੈਗੇ ਆ। ਉੱਥੇ ਲੋਕ ਸੰਗਤ ਵੈਸੇ ਦੂਰ ਦੁਰਾਡੇ ਤੋਂ ਵੀ ਆਉਂਦੀ ਆ, ਗੁਰਦੁਆਰਾ ਸਾਹਿਬ ਬਹੁਤੀ ਦੂਰ ਨਹੀਂ ਹੈਗੇ ਇੱਥੋਂ। ਤੇ ਇੱਥੇ ਕਿਵੇਂ ਪਹੁੰਚੇ? ਕਿਉਂਕਿ ਇਹ ਰਸਤਾ ਜਿਹੜਾ ਹੈਗਾ ਆ, ਇਹ ਨਹਿਰ ਦੇ ਨਾਲ ਨਾਲ ਜਾ ਰਿਹਾ ਹੈਗਾ। ਸੋ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ। ਹਾਂਜੀ।